ਕਹਿੰਦੇ ਨੇ ਵੀ ਜਿਹੜਾ ਕਰਮਾਂ ਦਾ ਥੱਪੜ ਹੈ, ਕਰਮਾਂ ਦਾ ਥੱਪੜ ਕੀ ਹੁੰਦਾ? ਕਰਮਾਂ ਦਾ ਥੱਪੜ ਬੜਾ ਭਾਰਾ ਹੁੰਦਾ, ਕਹਿੰਦੇ ਬੜਾ ਭਾਰਾ ਹੁੰਦਾ ਹੈ। ਸੋ ਕਦੇ ਵੀ ਕਿਸੇ ਨਾਲ ਧੋਖਾ ਨਾ ਕਰੋ ਤੇ ਨਾ ਹੀ ਕਿਸੇ ਦੀ ਆਤਮਾ ਨੂੰ ਦੁਖੀ ਕਰੋ। ਕਹਿੰਦੇ ਜਿਹੜਾ ਕਰਮਾਂ ਦਾ ਥੱਪੜ ਹੁੰਦਾ ਹੈ, ਇਹ ਬੜਾ ਭਾਰਾ ਹੁੰਦਾ ਹੈ। ਸੋ ਕਦੇ ਵੀ ਕਿਸੇ ਨਾਲ ਧੋਖਾ ਨਾ ਕਰੋ ਤੇ ਨਾ ਹੀ ਕਿਸੇ ਦੀ ਆਤਮਾ ਨੂੰ ਤੁਸੀਂ ਦੁਖੀ ਕਰੋ। ਕਹਿੰਦੇ ਨੇ ਵੀ ਜੇ ਆਤਮਾ ਖੁਸ਼ ਹੈ ਤਾਂ ਪਰਮਾਤਮਾ ਖੁਸ਼ ਹੈ। ਕਦੇ ਵੀ ਕਿਸੇ ਦੀ ਆਤਮਾ ਨੂੰ ਤੁਸੀਂ ਠੇਸ ਨਾ ਪਹੁੰਚਾਓ। ਇਹਦੇ ਨਾਲ ਤੁਸੀਂ ਫਿਰ ਅੱਗੇ ਜਿਹੜਾ ਕਰਮਾਂ ਦਾ ਥੱਪੜ ਹੈ, ਫਿਰ ਉਹ ਤੁਹਾਡੇ ਇੱਕ ਦਿਨ ਵੱਜਣਾ ਹੀ ਵੱਜਣਾ ਗਾ। ਸੋ ਇਹੋ ਜਿਹੀਆਂ ਸਾਨੂੰ ਚੀਜ਼ਾਂ ਤੋਂ ਬਿਲਕੁਲ ਗੁਰੇਜ਼ ਕਰਨਾ ਚਾਹੀਦਾ ਹੈਗਾ। ਸਾਨੂੰ ਕਦੇ ਵੀ ਕਿਸੇ ਦਾ ਦਿਲ, ਆਤਮਾ ਦੁਖੀ ਨਹੀਂ ਕਰਨੀ ਚਾਹੀਦੀ। ਸਾਡੇ ਵਿਚਾਰ ਚੰਗੇ ਲੱਗਦੇ ਨੇ ਤਾਂ ਤੁਸੀਂ ਸਾਡੇ ਇਸ ਫੇਸਬੁੱਕ ਪੇਜ ਨੂੰ ਫੋਲੋ ਕਰਕੇ ਕਮੈਂਟ ਕਰਨਾ ਤੇ ਅੱਗੇ ਆਪਣੇ ਦੋਸਤਾਂ ਦੇ ਨਾਲ, ਆਪਣੇ ਚਾਹਣ ਵਾਲਿਆਂ ਦੇ ਨਾਲ ਤੇ ਹੋਰ ਗਰੁੱਪਾਂ ਦੇ ਵਿੱਚ ਇਸ ਸਾਡੇ ਫੇਸਬੁੱਕ ਪੇਜ ਨੂੰ ਸ਼ੇਅਰ ਕਰਨਾ ਨਾ ਭੁੱਲਿਓ। ਧੰਨਵਾਦ।